Sidhu Moosewala ਦੇ ਹੱਥ ਲੱਗੇ ਸਨ ਇਸ ਉਨਾਹਠ ਗਿਆਰਾਂ ਟਰੈਕਟਰ ਨੂੰ, ਜਦੋਂ ਰਾਠੀ ਕਲਾ ਕੇਂਦਰ ਦੇ ਵਿੱਚ ਵੀਰ ਗੁਰਮੀਤ ਟਰੈਕਟਰ ਨੂੰ ਆਪਦੇ ਹੱਥਾਂ ਨਾਲ, ਆਪਦੀ ਕਲਾ ਨਾਲ ਇੱਕ ਪਹਿਚਾਣ ਦੇ ਰਿਹਾ ਸੀ। ਚੱਪਲਾਂ ਦੀ ਰਬੜ ਨੂੰ ਕੱਟ ਕੇ, ਚੱਪਲਾਂ ਤੋਂ ਬਣਾ ਕੇ ਕੱਖਾਂ ਦੀਆਂ ਚੱਪਲਾਂ ਨੂੰ ਲੱਖਾਂ ਦੇ ਰੂਪ ਵਿੱਚ ਕਰ ਦਿੰਦਾ ਹੈ ਗੁਰਮੀਤ ਵੀਰ, ਰਾਠੀ ਕਲਾ ਕੇਂਦਰ। ਪੂਰੀ ਜਾਣਕਾਰੀ ਨਾਲ ਬਣੇ ਰਹਿਣਾ, ਚੈਨਲ ਕਰ ਲਿਓ ਸਬਸਕ੍ਰਾਈਬ, ਨਵੀਂ ਸਬਸਕ੍ਰਾਈਬ ਕਰਕੇ ਬੈਲ ਘੰਟੀ ਦਬਾ ਲਓ ਤਾਂ ਜੋ ਇਦਾਂ ਦੀਆਂ ਨਵੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਵਾਂਗੇ ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਆਓ ਅੱਗੇ ਵਧਦੇ ਹਾਂ ਵੀਡੀਓ ਦੇ ਲਈ।
ਰਾਠੀ ਨੇ ਚੌਦਾਂ ਸਾਲਾਂ ਦੇ ਵਿੱਚ ਹੱਥੀਂ ਕੱਟੀਆਂ ਹੋਈਆਂ, ਸਿਰਫ ਇਹ ਸੰਭਾਲੀਆਂ ਜਿਹੜੀਆਂ।
ਜੇ ਤੱਕ ਕੋਈ ਕਿਤੇ ਸਿੱਟੀ ਨਹੀਂ।
ਨਹੀਂ ਨਹੀਂ, ਪਹਿਲਾਂ ਤਾਂ ਅਸੀਂ ਸੁੱਟ ਦਿੰਦੇ ਸੀਗੇ, ਫਿਰ ਜਦੋਂ ਸਾਨੂੰ ਗਿਆਨ ਮਿਲਿਆ ਤੇ ਸਾਨੂੰ ਦੱਸ ਕੇ ਗਏ ਬੰਦੇ, ਫਿਰ ਅਸੀਂ ਇਹਨਾਂ ਨੂੰ ਸੰਭਾਲਣਾ ਸ਼ੁਰੂ ਕੀਤਾ। ਕਿਉਂਕਿ ਆਏ ਸੀ ਉਦੋਂ ਦੀਆਂ ਯਾਦਾਂ ਨੇ।
ਹਾਂਜੀ।
ਹਾਂ, ਇਹ ਟਰੈਕਟਰ ਸਾਡੇ ਕੋਲੇ, ਉਹ ਟਰੈਕਟਰ ਹੈ।
ਉਦੋਂ ਦੇਖਣ ਆਏ ਸੀ ਇੱਥੇ।
ਹਾਂ ਹਾਂ, ਜਿਸ ਇਹ ਟਰੈਕਟਰ ਦੀ ਬਾਈ ਜੀ ਦੇ ਹੱਥ ਲੱਗਣ ਕਰਕੇ ਜਿੱਥੇ ਵੀ ਸ਼ੁਭਦੀਪ ਜਾ ਕੇ ਆਇਆ, ਸਿੱਧੂ ਸਾਹਿਬ ਜਾ ਕੇ, ਉਸ ਧਰਤੀ ਨੂੰ ਇੱਕ ਭਾਗ ਲਾਇਆ ਨੇ।
ਹਾਂਜੀ ਹਾਂਜੀ।
ਜਿਵੇਂ ਸਾਡੇ ਕਲਾ ਕੇਂਦਰ ਵਿੱਚ ਭਾਵੇਂ ਉਹ ਦੋ ਚਾਰ ਮਿੰਟ ਆਏ, ਸਮਾਂ ਕੱਢਿਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਪਰ ਇਸ ਧਰਤੀ ਨੂੰ ਉਹ ਇੱਕ ਇੰਨਾ ਉੱਚਾ ਦਰਜਾ ਦੇ ਗਏ ਜਿੰਨਾ ਵੀ ਕਹਿ ਦਈਏ। ਮੈਂ ਇਹ ਟਰੈਕਟਰ ਹੈ ਜੋ ਕੋਈ ਸਾਡੇ ਕੋਲੇ ਉਸ ਮਹਾਨ ਸ਼ਖਸੀਅਤ ਦੀ ਨਿਸ਼ਾਨੀ ਹੈ, ਜੋ ਸਿੱਧੂ ਸਾਹਿਬ ਨੇ ਜਿਸ ਚੀਜ਼ ਨੂੰ ਵੀ ਛੂਹਿਆ ਉਸ ਨੂੰ ਇੱਕ ਉਹਨਾਂ ਨੇ ਹੀਰਾ ਬਣਾ ਦਿੱਤਾ, ਉਸ ਨੂੰ ਇੱਕ ਜਿੰਨਾ ਵੀ ਕਹਿ ਲਈਏ ਆਪਾਂ ਉਹਨੂੰ ਇੱਕ ਇੰਨਾ ਅਨਮੋਲ ਬਣਾ ਦਿੱਤਾ ਕਿ ਜਿਸ ਦੀ ਕੋਈ ਕੀਮਤ ਨਹੀਂ ਰਹੀ। ਜਿਵੇਂ ਸਾਡੇ ਕੋਲੇ ਆਏ ਸੀ ਤਾਂ ਸਿੱਧੂ ਸਾਹਿਬ ਨੇ ਟਰੈਕਟਰ ਜਦੋਂ ਆਪਣੇ ਹੱਥੀਂ ਚੱਕਿਆ ਸੀਗਾ, ਤਾਂ ਇਸ ਟਰੈਕਟਰ ਨੂੰ ਅੱਜ ਸਾਡੇ ਕੋਲ ਸਿੱਧੂ ਸਾਹਿਬ ਨੂੰ ਪਿਆਰ ਕਰਨ ਵਾਲੇ ਬਹੁਤ ਸਾਰੇ ਨੌਜਵਾਨ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸਾਨੂੰ ਫੋਨ ਕਾਲ ਕਰਦੇ ਰਹਿੰਦੇ ਵੀ ਸਾਨੂੰ ਉਹ ਨਿਸ਼ਾਨੀ ਦਿਓ ਸਿੱਧੂ ਦੀ। ਪਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਕਦੇ ਵੀ ਕਿਸੇ ਕੀਮਤ ਤੇ ਟਰੈਕਟਰ ਨੂੰ ਨਾ ਵੇਚੀਏ ਤੇ ਨਾ ਹੀ ਕਦੇ ਵੇਚਣਾ। ਤੇ ਵਾਹਿਗੁਰੂ ਮਿਹਰ ਕਰੇ ਤੇ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਤੁਸੀਂ ਜਦੋਂ ਬਠਿੰਡਾ ਮਾਨਸਾ ਰੋਡ ਲੰਘੋ ਤਾਂ ਰਾਠੀ ਕਲਾ ਕੇਂਦਰ ਦੇ ਵਿੱਚ ਬਣਿਆ ਹੋਏ ਹਰ ਪ੍ਰਕਾਰ ਦੇ ਟਰੈਕਟਰ, ਹਰ ਪ੍ਰਕਾਰ ਦੇ ਪੰਛੀ, ਹਰ ਪ੍ਰਕਾਰ ਦਾ ਵਿਰਸਾ, ਅੱਜ ਦੇ ਚਲੰਤ ਮੁੱਦੇ ਪੰਜਾਬ ਦੇ, ਉਹ ਸਾਰੇ ਵੇਖ ਕੇ ਜਾਓ। ਤੇ ਨਾਲ ਹੀ ਸਾਰੇ ਵੀਰ ਸਿੱਧੂ ਨੂੰ ਪਿਆਰ ਕਰਨ ਵਾਲੇ, ਸਿੱਧੂ ਸਾਹਿਬ ਦਾ ਟਰੈਕਟਰ ਹੈ ਜੋ ਨਿਸ਼ਾਨੀ ਸਾਡੇ ਕੋਲੇ, ਇਹ ਵੇਖ ਕੇ ਜਾਇਓ ਤੇ ਸਾਰੇ ਜਾਣੇ। ਉਹ ਹੀਰਾ ਸਾਡੇ ਵਿਸ਼ਵ ਦਾ ਹੀਰਾ, ਜਿੱਥੋਂ ਤੱਕ ਧਰਤੀ ਤੇ ਚੰਦ ਸੂਰਜ ਆ ਉੱਥੋਂ ਤੱਕ ਰਹਿਣ ਵਾਲਾ ਨਾਮ ਸ਼ੁਭਦੀਪ ਸਿੰਘ ਜੀ ਸਿੱਧੂ ਮੂਸੇਵਾਲਾ ਸਾਹਿਬ, ਉਹਨਾਂ ਦਾ ਕੋਠਾ ਮੋਟਰ ਵਾਲਾ, ਉਹਨਾਂ ਦੀਆਂ ਯਾਦਾਂ ਹਮੇਸ਼ਾ ਆਉਂਦੀਆਂ ਰਹਿਣਗੀਆਂ ਸਾਨੂੰ।
ਹਾਂਜੀ।
ਇਹ ਤਿੰਨ ਹੀਰੇ ਜਿਹੜੇ ਅਸੀਂ ਇਸ ਬਾਈ ਦੇ ਵਿੱਚ ਸਾਥੋਂ ਖੋ ਚੁੱਕੇ ਨੇ। ਸੋਚ ਦੀਪ ਸਿੱਧੂ ਵਰਗੀ ਨਹੀਂ ਕਿਸੇ ਦੀ ਹੋ ਸਕਦੀ ਤੇ ਕਲਮ ਸ਼ੁਭਦੀਪ ਵਰਗੀ ਨਾ ਪੈਦਾ ਹੋਈ ਹੈ ਤੇ ਨਾ ਹੀ ਹੋਣੀ ਹੈ ਕਦੇ। ਉਸ ਤੋਂ ਸੰਦੀਪ ਅੰਬੀਆਂ ਵਰਗਾ ਖਿਡਾਰੀ ਕਦੇ ਪੈਦਾ ਨਹੀਂ ਹੋਣਾ। ਇਸ ਕਰਕੇ ਤਿੰਨ ਹੀਰੇ ਨੇ ਜਿਹੜੇ ਸਾਡੇ ਇਸ ਸਾਲ ਦੇ ਵਿੱਚ ਖੋਏ ਗਏ, ਕਦੇ ਸਾਨੂੰ ਮਿਲਣੇ।
ਹਾਂਜੀ।
इससे बदल देते हैं।
ਹਾਂਜੀ ਦੋਸਤੋ, ਤੁਹਾਨੂੰ ਲੈ ਕੇ ਚੱਲਾਂਗੇ ਰਾਠੀ ਕਲਾ ਕੇਂਦਰ ਮਾਨਸਾ, ਜਿੱਥੇ ਕਿ ਸਭ ਕੁਝ ਅੰਦਰ ਬਣਾਇਆ ਜਾਂਦਾ, ਸਭ ਕੁਝ ਦਿਖਾਵਾਂਗੇ ਪੰਜਾਬੀ ਕਲਚਰ ਦੇ ਨਾਲ ਜੁੜਿਆ। ਬਹੁਤ ਸੋਹਣਾ, ਦੇਖ ਕੇ ਰੂਹ ਖੁਸ਼ ਹੁੰਦੀ ਹੈ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਤੇ ਚੈਨਲ ਕਰ ਲੈਣਾ ਸਬਸਕ੍ਰਾਈਬ।
ਲਈ ਸ਼ਹੀਦ ਹੁੰਦੇ ਨੇ। ਉਸ ਤੋਂ ਬਾਅਦ ਇੱਕ ਕਿਸਾਨੀ ਅੰਦੋਲਨ ਜਿਹੜਾ ਇੱਕ ਸਾਲ ਦਿੱਲੀ ਦੀਆਂ ਸੜਕਾਂ ਉੱਤੇ ਚੱਲਿਆ, ਬਹੁਤ ਸਾਰੀ ਜਿੱਦੋ ਲੜਾਈ ਦੇ ਨਾਲ ਅਸੀਂ ਉਸ ਅੰਦੋਲਨ ਨੂੰ ਜਿੱਤ ਪਾਏ। ਉਹਦੇ ਵਿੱਚ ਸਾਡੇ ਬਹੁਤ ਸਾਰੇ ਭੈਣ ਭਰਾ ਸ਼ਹੀਦ ਹੋਏ, ਉਹਨਾਂ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਤੇ ਬਹੁਤ ਸਾਰੇ ਇਹ ਵੀ ਤੁਹਾਡੇ ਘਰ ਪਿਆ, ਬਹੁਤ ਸਾਰੇ ਵੀਰਾਂ ਦੇ ਸਾਰੀਆਂ ਚੀਜ਼ਾਂ ਇਹ ਘਰਾਂ ਦੇ ਵਿੱਚ ਅੱਜ ਵੀ ਹੈਗੀਆਂ ਨੇ, ਪਰ ਉਹ ਬਹੁਤ ਸਾਰੇ ਵੀਰਾਂ ਨੇ ਇਹਨੂੰ ਕੂੜਾ ਕੁਆੜ ਸਮਝ ਕੇ ਸੁੱਟ ਰੱਖਿਆ ਜਾਂ ਕੋਠੇ ਦੇ ਉੱਪਰ ਪਿਆ ਜਾਂ ਅਸੀਂ ਕੁਆੜੀਏ ਨੂੰ ਵੇਚ ਦਿੱਤਾ ਜਾਂ ਅਸੀਂ ਜਲਾ ਦਿੰਨੇ ਆ। ਪਰ ਮੈਂ ਕਹਿੰਦਾ ਸਭ ਤੋਂ ਵੱਡਾ ਪਾਪ ਹੈ ਵੀਰੋ, ਤੁਹਾਡੇ ਪੁਰਖਿਆਂ ਦੀਆਂ ਨਿਸ਼ਾਨੀਆਂ ਨੇ ਨਾ ਚਰਖਿਆਂ ਦੇ ਨਾਲ ਤੁਹਾਡੇ ਬਜ਼ੁਰਗਾਂ ਨੇ ਖੱਦਰ ਕੱਤ ਕੱਤ ਕੇ ਤੁਹਾਡੇ ਤਨ ਦੇ ਉੱਤੇ ਕੱਪੜੇ ਸਜਾਏ ਸੀ ਕਿਸੇ ਦਿਨ। ਉਸ ਤੋਂ ਬਾਅਦ ਇਹ ਪੁਰਾਣੀਆਂ ਫੱਟੀਆਂ ਜਿਹਨੇ ਤੇ ਊੜਾ ਆੜਾ ਲਿਖ ਕੇ ਪੜ੍ਹਨ ਜਾਂਦੇ ਹੁੰਦੇ ਸੀ, ਜਿਵੇਂ ਬੋਰੀ ਵਾਲਾ ਝੋਲਾ ਹੋਣਾ ਕਾਇਦਾ ਇਸ ਤਰ੍ਹਾਂ, ਇਸ ਕਰਕੇ ਇਹ ਚੀਜ਼ਾਂ ਨੂੰ ਟਰੈਕਟਰ ਭੇਟ ਕਰਕੇ ਆਏ ਸੀਗੇ ਮਾਤਾ ਚਰਨ ਕੌਰ ਤੇ ਪਿਤਾ ਜੀ ਨੂੰ।
ਕਿੰਨੇ ਦੇ ਵਿੱਚ ਕਰਕੇ ਆਏ?
ਇਹ ਹੁਣੀ ਕਰਕੇ ਆਏ ਸੀਗੇ ਪਿੱਛੇ ਜੀ, ਜਦੋਂ ਬਾਈ ਜੀ ਹਾਂ, ਬਾਈ ਚ ਕਰਕੇ ਆਏ ਸੀਗੇ।
ਬਾਈ ਚ ਕਰਕੇ।
ਤੇ ਇਸ ਜਦੋਂ ਸਾਡੇ ਕੋਲ ਸਿੱਧੂ ਸਾਹਿਬ ਆਏ ਸੀ ਉਦੋਂ ਦੀਆਂ ਯਾਦਾਂ ਨੇ।
ਲੱਖਾਂ ਕਰਦਾਂ ਕਿਵੇਂ ਘਸਾ ਦਿੱਤੀਆਂ ਰਾਠੀ ਨੇ। ਉਹਨਾਂ ਨੇ ਇੱਕ ਚੱਪਲਾਂ ਨੂੰ, ਕੱਖਾਂ ਦੀਆਂ ਚੱਪਲਾਂ ਨੂੰ ਲੱਖਾਂ ਦੇ ਵਿੱਚ ਕੁਆਲਿਟੀ ਦੇ ਵਿੱਚ ਸੋਹਣੀਆਂ ਇੱਕ ਪੰਜਾਬ ਦਾ ਸੱਭਿਆਚਾਰ ਸਾਂਭ ਕੇ ਰੱਖਣ ਦੇ ਵਿੱਚ ਰੂਪ ਦਿੱਤਾ ਉਹਨਾਂ ਕਰਦਾਂ ਦੇ ਨਾਲ। ਤੇ ਆਪਾਂ ਉਹੀ ਤੁਹਾਨੂੰ ਦਿਖਾਵਾਂਗੇ ਕਿ ਰਾਠੀ ਨੇ ਕਿੱਥੇ ਕਰਦਾਂ ਘਸਾਈਆਂ, ਉਹ ਜੋ ਕਿ ਬਹੁਤ ਮਿਹਨਤ ਕਰਦੇ ਨੇ। ਰਾਠੀ ਕਲਾ ਕੇਂਦਰ ਪੰਜਾਬ ਦਾ ਇੱਕ ਅਜੂਬਾ ਬਾਈ ਨੇ ਬਹੁਤ ਸੋਹਣਾ ਸੰਭਾਲ ਕੇ ਰੱਖਿਆ ਹੋਇਆ, ਉਹ ਬੁਲਾਉਣੇ ਆ ਬਾਈ ਜੀ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਆਇਆਂ ਨੂੰ ਤੁਹਾਨੂੰ।
ਹਾਂਜੀ ਸਰ, ਆਪਾਂ ਦੱਸਾਂਗੇ ਜੀ, ਬਾਹਰ ਆਪਾਂ ਵੀ ਬੋਰਡ ਤੇ ਵੀ ਲਾਇਆ ਹੋਇਆ ਵੀ ਰਾਠੀ ਨੇ ਲੱਖਾਂ ਕਰਦਾਂ ਘਸਾ ਦਿੱਤੀਆਂ।
ਹਾਂਜੀ ਹਾਂਜੀ ਸਾਰੇ। ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ ਜੋ ਕਿ ਟ੍ਰੈਂਡਿੰਗ ਪੇਂਡੂ ਸਾਡੇ ਕੋਲ ਚੈਨਲ ਤੋਂ ਵੀਰ ਆਏ ਨੇ, ਜਿਨ੍ਹਾਂ ਨੂੰ ਜੀ ਆਇਆਂ ਕਹਿੰਦੇ, ਬਹੁਤ ਧੰਨਵਾਦ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੁਹਾਡੀ ਆਪਣੀ ਕਲਾ। ਕਲਾਕਾਰ ਤੁਸੀਂ ਵੇਖੇ ਕਈ ਹਜ਼ਾਰ ਤੁਸੀਂ ਵੇਖੇ, ਜ਼ਿੰਦਗੀ 'ਚ ਤੁਸੀਂ ਬਹੁਤ ਸਾਰੀਆਂ ਥਾਵਾਂ ਘੁੰਮ ਰਹੇ ਹੋ ਤੇ ਵਾਹਿਗੁਰੂ ਤੁਹਾਨੂੰ ਹੋਰ ਵੀ ਘੁਮਾਵੇ, ਤੁਹਾਡੀਆਂ ਜਿਹੜੀਆਂ ਮਨ ਦੇ ਵਿੱਚ ਇੱਛਾ ਨੇ ਉਹ ਪੂਰੀਆਂ ਕਰੇ। ਪਰ ਅੱਜ ਅਸੀਂ ਤੁਹਾਨੂੰ ਛੋਟੀ ਜਿਹੀ ਕਰਦ ਦੇ ਨਾਲ ਬਹੁਤ ਵੱਡਾ ਇਤਿਹਾਸ ਰਚਿਆ ਹੋਇਆ ਤੁਹਾਡੇ ਵੀਰ ਦਾ। ਅੱਜ ਅਸੀਂ ਤੁਹਾਨੂੰ ਪੰਛੀ ਵਿਰਸਾ, ਅੱਜ ਦਾ ਪੰਜਾਬ, ਅੱਜ ਤੋਂ ਸੌ ਸਾਲ ਪਹਿਲਾਂ ਦਾ ਪੰਜਾਬ, ਹਰ ਪ੍ਰਕਾਰ ਦੇ ਟਰੈਕਟਰਾਂ ਦੇ ਮਾਡਲ ਤੇ ਦਾਸ ਦੀ ਕੀਤੀ ਹੋਈ ਚੌਦਾਂ ਸਾਲਾਂ ਦੀ ਮਿਹਨਤ ਆਓ ਤੁਹਾਨੂੰ ਦਿਖਾਈਏ, ਜੋ ਕਿ ਤੁਸੀਂ ਵੇਖ ਰਹੇ ਹੋ। ਇਹ ਸਾਰੇ ਪੰਛੀ ਨੇ ਜਿਹੜੇ, ਨੇੜੇ ਕਰਕੇ ਦਿਖਾ ਦੇ ਸਾਰੇ ਪੰਛੀ। ਇਹ ਪੰਛੀ ਨੇ ਜਿਹੜੇ ਤੁਹਾਡੇ ਮਿੱਤਰ ਪੰਛੀ ਨੇ, ਜਿਨ੍ਹਾਂ ਦੀ ਸਾਨੂੰ ਅੱਜ ਬੜੀ ਲੋੜ ਹੈ, ਜਿਹੜੇ ਸਾਡੇ ਪੰਛੀ ਸਾਥੋਂ ਖੋ ਚੁੱਕੇ ਨੇ, ਅਸੀਂ ਦੂਰ ਹੋ ਚੁੱਕੇ ਨੇ, ਕਿਉਂਕਿ ਇਹਨਾਂ ਪੰਛੀਆਂ ਦੀ ਸਾਡੀ ਜ਼ਿੰਦਗੀ 'ਚ ਬਹੁਤ ਵੱਡੀ ਦੇਣ ਆ।
ਜੋ ਕਿ ਪੰਛੀ ਵਾਤਾਵਰਨ ਨੂੰ ਸ਼ੁੱਧ ਰੱਖਦੇ ਆ। ਕੁਝ ਕਿਸਾਨ ਦੇ ਮਿੱਤਰ ਪੰਛੀ ਨੇ ਸਾਰੇ, ਅਸੀਂ ਤਕਰੀਬਨ ਜਿੰਨੇ ਬਣਾਏ ਨੇ ਸਾਰੇ ਮਿੱਤਰ ਹੀ ਨੇ, ਕਿਉਂਕਿ ਇਹ ਕੀੜੇ ਮਕੌੜੇ ਖਾਂਦੇ ਆ ਤਾਂ ਫਸਲਾਂ ਨੂੰ ਅਲਾਂ ਨਹੀਂ ਪੈਂਦੀਆਂ। ਜਿਵੇਂ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਸਾਡੇ ਕੋਲ ਨਰਮਾ ਹੁੰਦਾ ਸੀਗਾ, ਇਸ ਰੁੱਤ ਦੇ ਵਿੱਚ ਨਰਮੇ ਦੇ ਹਨਾ ਮਤਲਬ ਫੁੱਲਾਂ ਦੇ ਉੱਤੇ ਹੋਣਾ ਨਰਮੇ ਨੇ ਤੇ ਮਤਲਬ ਜੋਬਨ ਤੇ ਹੋਣਾ, ਉਦੋਂ ਸਾਡੀਆਂ ਮਿੱਤਰ ਪੰਛੀ ਜਿਹੜੇ ਸੁੰਡੀਆਂ ਖਾ ਕੇ ਫਸਲਾਂ ਨੂੰ ਅਲਾਂ ਨਹੀਂ ਪੈਣ ਦਿੰਦੇ ਸੀ।
ਹਾਂਜੀ।
ਅੱਜ ਵੀ ਸਾਨੂੰ ਇਸ ਕਰਕੇ ਨਾ ਪੰਛੀਆਂ ਦੀ ਜਿੰਨਾ ਹੋ ਸਕਦਾ ਕੇਅਰ ਕਰੀਏ, ਪੰਛੀ ਵਾਸਤੇ ਆਲਣੇ ਲਾਈਏ, ਪੰਛੀਆਂ ਵਾਸਤੇ ਰੁੱਖ ਲਾਈਏ, ਪੰਛੀਆਂ ਨਾਲ ਵਾਤਾਵਰਨ ਪਹਿਲਾਂ ਜਿਹਾ ਫੇਰ ਸਿਰਜੀਏ ਅਸੀਂ।
ਹਾਂਜੀ।
ਇਹ ਸਾਰੇ ਪੰਛੀ ਜਿਹੜੇ ਤੁਸੀਂ ਵੇਖ ਰਹੇ ਹੋ, ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵਿਰਾਸਤ, ਇਹ ਵਿਰਸਾ।
ਹਾਂਜੀ।
ਇਹ ਜਿਹੜਾ ਵਿਰਸਾ ਹੈ ਵੀ ਤੁਹਾਡੇ ਘਰ ਪਿਆ। ਬਹੁਤ ਸਾਰੇ ਵੀਰਾਂ ਦੇ ਸਾਰੀਆਂ ਚੀਜ਼ਾਂ ਇਹ ਘਰਾਂ ਦੇ ਵਿੱਚ ਅੱਜ ਵੀ ਹੈਗੀਆਂ ਨੇ, ਪਰ ਉਹ ਬਹੁਤ ਸਾਰੇ ਵੀਰਾਂ ਨੇ ਇਹਨੂੰ ਕੂੜਾ ਕੁਆੜ ਸਮਝ ਕੇ ਸੁੱਟ ਰੱਖਿਆ, ਜਾਂ ਕੋਠੇ ਦੇ ਉੱਪਰ ਪਿਆ, ਜਾਂ ਅਸੀਂ ਕੁਆੜੀਏ ਨੂੰ ਵੇਚ ਦਿੱਤਾ, ਜਾਂ ਅਸੀਂ ਜਲਾ ਦਿੰਨੇ ਆ। ਪਰ ਮੈਂ ਕਹਿੰਦਾ ਸਭ ਤੋਂ ਵੱਡਾ ਪਾਪ ਹੈ ਵੀਰੋ, ਤੁਹਾਡੇ ਪੁਰਖਿਆਂ ਦੀਆਂ ਨਿਸ਼ਾਨੀਆਂ ਨੇ ਨਾ ਚਰਖਿਆਂ ਦੇ ਨਾਲ ਤੁਹਾਡੇ ਬਜ਼ੁਰਗਾਂ ਨੇ ਖੱਦਰ ਕੱਤ ਕੱਤ ਕੇ ਤੁਹਾਡੇ ਤਨ ਦੇ ਉੱਤੇ ਕੱਪੜੇ ਸਜਾਏ ਸੀ ਕਿਸੇ ਦਿਨ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਇਹ ਪੁਰਾਣੀਆਂ ਫੱਟੀਆਂ ਜਿਹਨੇ ਤੇ ਊੜਾ ਆੜਾ ਲਿਖ ਕੇ ਅਸੀਂ ਪੜ੍ਹਨ ਜਾਂਦੇ ਹੁੰਦੇ ਸੀ, ਮਤਲਬ ਬੋਰੀਆ ਝੋਲਾ ਹੋਣਾ ਕਾਇਦਾ ਇਸ ਤਰ੍ਹਾਂ।
ਹਾਂਜੀ।
ਇਸ ਕਰਕੇ ਇਹ ਚੀਜ਼ਾਂ ਨੂੰ ਸਾਰੇ ਵਿਰਸੇ ਨੂੰ ਜਿੰਨਾ ਵੀ ਹੈਗਾ ਇਹਨੂੰ ਵੱਧ ਤੋਂ ਵੱਧ ਸੰਭਾਲਿਆ ਜਾਵੇ। ਜਿਹਦੇ ਕੋਲੇ ਵੀ ਘਰੇ ਪੁਰਾਣੀ ਚੀਜ਼ ਪਈ ਆ ਉਹਨੂੰ ਕਦੇ ਕੂੜਾ ਕੁਆੜ ਸਮਝ ਕੇ ਨਾ ਸਮਝਿਆ ਜਾਵੇ। ਜਿਵੇਂ ਤੁਹਾਡੇ ਕੋਲੇ ਨਹੀਂ ਸਮਝਦੀ ਤਾਂ ਸਾਡੇ ਕੋਲੇ ਪਹੁੰਚਾ ਦਿਓ, ਜਾਂ ਕਿਸੇ ਹੋਰ ਜਿਹੜੇ ਵਿਰਸਾ ਸੰਭਾਲ ਸੰਸਥਾਵਾਂ ਨੇ ਉਹਨਾਂ ਨੂੰ ਤੱਕ ਪਹੁੰਚਾ ਦਿਓ, ਹਨਾ।
ਹਾਂਜੀ। ਹਾਂਜੀ।
ਹਾਂ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅੱਜ ਦੇ ਪੰਜਾਬ ਦੀ। ਇਹ ਹੈਗਾ ਸਾਡਾ ਅੱਜ ਦਾ ਨਵਾਂ ਪੰਜਾਬ, ਜਿਵੇਂ ਉਹ ਸੀ ਪੁਰਾਣਾ ਪੰਜਾਬ। ਇਹ ਤੁਸੀਂ ਵੇਖ ਰਹੇ ਹੋ ਸਾਡੇ ਫੌਜੀ ਨੌਜਵਾਨ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਨੇ।
ਹਾਂਜੀ।
ਉਸ ਤੋਂ ਬਾਅਦ ਇਹ ਕਿਸਾਨੀ ਅੰਦੋਲਨ ਜਿਹੜਾ ਇੱਕ ਸਾਲ ਦਿੱਲੀ ਦੀਆਂ ਸੜਕਾਂ ਉੱਤੇ ਚੱਲਿਆ, ਬਹੁਤ ਸਾਰੀ ਜਿੱਦੋ ਲੜਾਈ ਦੇ ਨਾਲ ਅਸੀਂ ਉਸ ਅੰਦੋਲਨ ਨੂੰ ਜਿੱਤ ਪਾਏ। ਉਹਦੇ ਵਿੱਚ ਸਾਡੇ ਬਹੁਤ ਸਾਰੇ ਭੈਣ ਭਰਾ ਸ਼ਹੀਦ ਹੋਏ ਨੇ, ਉਹਨਾਂ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ।
ਹਾਂਜੀ।
ਤੇ ਬਹੁਤ ਸਾਰੇ ਵੀਰ ਸੋਚਦੇ ਆ ਅਸੀਂ ਗਰਮੀ ਦੀਆਂ ਹੁਣ ਜਿਵੇਂ ਛੁੱਟੀਆਂ ਨੇ, ਅਸੀਂ ਬੱਚਿਆਂ ਨੂੰ ਵੱਖ-ਵੱਖ ਥਾਵਾਂ ਤੇ ਘੁਮਾਉਣ ਲੈ ਕੇ ਜਾਂਦੇ ਹਾਂ।
ਹਾਂਜੀ।
ਪਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਬੱਚਿਆਂ ਨੂੰ ਜ਼ਰੂਰ ਘੁਮਾਓ ਜਿੱਥੇ ਵੀ ਤੁਸੀਂ ਘੁਮਾ ਸਕਦੇ ਹੋ, ਪਰ ਇੱਕ ਵਾਰੀ ਸਾਡੇ ਰਾਠੀ ਕਲਾ ਕੇਂਦਰ ਜ਼ਰੂਰ ਲੈ ਕੇ ਆਓ।
ਹਾਂਜੀ।
ਇੱਥੇ ਲੈ ਕੇ ਆਉਣ ਨਾਲ ਤੁਹਾਡੇ ਬੱਚੇ, ਇਹ ਜਿਹੜਾ ਸਮਾਨ ਹੈ ਨਾ ਵੀਰ ਜੀ, ਕੋਲੇ ਕਰਕੇ ਦਿਖਾਓ ਮੋਬਾਈਲ, ਇਹ ਬੱਚਿਆਂ ਦਾ ਬਣਾਇਆ ਸਮਾਨ ਹੈ ਤੁਹਾਡੇ ਬੱਚਿਆਂ ਦਾ, ਜਿਹੜਾ ਤੁਸੀਂ ਵੇਖ ਰਹੇ ਹੋ ਸਾਰਾ ਸਮਾਨ ਬੱਚੇ ਬਣਾ ਕੇ ਰੱਖ ਕੇ ਗਏ ਨੇ। ਇਸ ਕਰਕੇ ਜਦੋਂ ਸਾਡੇ ਕਲਾ ਕੇਂਦਰ 'ਚ ਤੁਹਾਡੇ ਬੱਚੇ ਆਉਣਗੇ, ਉਹ ਆਰਟ ਨਾਲ ਜੁੜਨਗੇ, ਆਪਣੇ ਹੱਥੀਂ ਕਲਾਕ੍ਰਿਤੀਆਂ ਬਣਾਉਣਗੇ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਅਵਾਰਾ ਪਸ਼ੂਆਂ ਨੇ ਸਿੰਗਾਂ ਤੇ ਚੱਕ ਲਿਆ, ਉਹ ਕੁਲਾ ਰਿਹਾ।
ਹਾਂਜੀ।
ਉਹ ਕੀ ਕਹਿੰਦਾ, ਮੈਨੂੰ ਸਿੰਗਾਂ ਤੋਂ ਲਾਹ ਲਾ, ਵੀਡੀਓ ਫੇਰ ਬਣਾ ਲਈ। ਉਹ ਕਹਿੰਦਾ ਪਹਿਲਾਂ ਵੀਡੀਓ ਬਣਾ ਲਾ, ਤੈਨੂੰ ਫੇਰ ਲਾਉਂਗਾ।
ਹਾਂਜੀ, ਉਹ ਸੀਨ।
ਇਹ ਹਾਲ ਆ ਅੱਜ ਪੰਜਾਬ ਦੀ ਜਵਾਨੀ ਦਾ, ਹਨਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਵੀਰਾਂ ਨੂੰ ਕਿ ਤੁਸੀਂ ਵੀਡੀਓ ਬਣਾਉਣ ਤੋਂ ਪਹਿਲਾਂ ਬੰਦੇ ਦੀ ਜਾਨ ਬਚਾਇਆ ਕਰੋ। ਉਸ ਤੋਂ ਬਾਅਦ ਤੁਸੀਂ ਪਾਰਟੀਆਂ ਵੇਖ ਰਹੇ ਹੋ, ਅੱਜ ਸਾਰੀਆਂ ਇੱਕ ਝੰਡੇ ਥੱਲੇ ਵੀ ਇਕੱਠੀਆਂ ਹੁੰਦੀਆਂ ਨੇ ਇਹ।
ਹਾਂਜੀ।
ਇਸ ਕਰਕੇ ਸਾਰੇ ਇੱਕੋ ਹੀ ਗੱਲਬਾਤ ਹੈ, ਜਿੰਨਾ ਹੋ ਸਕਦਾ ਆਪਾਂ ਸਾਡੇ ਪੰਜਾਬ ਨੂੰ ਵੱਧ ਤੋਂ ਵੱਧ ਹੋਰ ਖੂਬਸੂਰਤ ਬਣਾਈਏ, ਇਹਨਾਂ ਗੱਪੀ ਲੀਡਰਾਂ ਤੋਂ, ਇਹਨਾਂ ਚੋਰ ਲੀਡਰਾਂ ਤੋਂ ਆਜ਼ਾਦ ਕਰਾਈਏ।
ਹਾਂਜੀ।
ਉਸ ਤੋਂ ਬਾਅਦ ਕੰਨਾਂ ਵਿੱਚ ਲੱਗੇ ਰਹੇ ਹੈੱਡਫੋਨ, ਨਹੀਂ ਸੁਣੀਆਂ ਮੌਤ ਦੀਆਂ ਆਵਾਜ਼ਾਂ।
ਹਾਂਜੀ।
ਮੇਰੇ ਬਜਾਏ ਤੁਸੀਂ ਕਲਾਕ੍ਰਿਤੀਆਂ ਦਿਖਾਓ। ਉਸ ਤੋਂ ਬਾਅਦ ਜਿਵੇਂ ਤੁਸੀਂ ਵੇਖ ਰਹੇ ਹੋ ਕੰਨਾਂ ਦੇ ਵਿੱਚ ਹੈੱਡਫੋਨ ਲੱਗੇ, ਟ੍ਰੇਨ ਦੀ ਪਟੜੀ ਤੇ ਜਾਨ ਗਵਾਈ, ਇਹ ਅਸੀਂ ਦਿਖਾਇਆ ਇੱਧਰ ਲਾਪਰਵਾਹੀ।
ਹਾਂਜੀ।
ਵੀ ਹੈੱਡਫੋਨ ਲੱਗੇ ਹੁੰਦੇ ਆ ਮਗਰ ਤੇ ਸਾਊਂਡ ਚੱਲ ਰਹੀ ਹੁੰਦੀ ਆ ਮਗਰੋਂ, ਟ੍ਰੇਨ ਦਾ ਪਤਾ ਨਹੀਂ ਲੱਗਦਾ ਹੁੰਦੀ ਤੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ।
ਹਾਂ, ਤੇ ਪਤਾ ਨਹੀਂ ਲੱਗਦਾ। ਹੋ ਲੱਖਾਂ ਹੋ ਰਹੇ, ਅੱਜ ਵੀ ਹੋ ਰਹੇ ਆ।
ਹੋ ਰਹੇ ਅੱਜ ਵੀ।
ਉਸ ਤੋਂ ਬਾਅਦ ਇਹ ਰਾਵਣ ਚਲਾਉਣਗੇ ਸਾਡੇ ਭੈਣ ਭਰਾ ਜਿਹੜੇ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਹਾਦਸਾ ਹੋਇਆ ਸੀਗਾ, ਤੇ ਇਸ ਕਰਕੇ ਉਦੋਂ ਬਣਾਇਆ ਸੀਗਾ ਸੀ ਰਾਵਣ। ਰਾਵਣ ਤੁਹਾਡੇ ਅੰਦਰ ਬੈਠਾ, ਤੁਸੀਂ ਉਸ ਨੂੰ ਜਲਾਓ, ਇਸ ਕਰਕੇ ਰਾਵਣ ਹਾਦਸਾ ਦਿਖਾਇਆ ਦੋ ਹਜ਼ਾਰ ਉੱਨੀ ਦਾ ਟ੍ਰੇਨ ਹਾਦਸਾ ਰਾਵਣ ਦਾ।
ਹਾਂਜੀ। ਹਾਂ, ਦੋ ਹਜ਼ਾਰ ਉੱਨੀ ਦੇ ਵਿੱਚ ਹੋਇਆ ਸੀ ਅੰਮ੍ਰਿਤਸਰ ਵਿਖੇ।
ਹਾਂ, ਉਸ ਤੋਂ ਬਾਅਦ ਉਸ ਤੋਂ ਬਾਅਦ ਫਤਿਹਵੀਰ ਬੱਚਾ ਜਿਹੜਾ ਬੋਰਵੈਲ 'ਚ ਡਿੱਗਿਆ ਸੀਗਾ, ਇਹ ਅਸੀਂ ਫਤਿਹਵੀਰ ਬਣਾਇਆ, ਤਾਂ ਬਣਾਇਆ ਕਿ ਹਰ ਘਰ ਦੇ ਵਿੱਚ ਫਤਿਹਵੀਰ, ਅੱਜ ਕਿਸੇ ਦੇ ਘਰੇ ਦੋ ਸਾਲ ਦਾ ਬੱਚਾ ਹੈ, ਤਿੰਨ ਸਾਲ ਦਾ ਬੱਚਾ, ਸਾਲ ਦਾ ਬੱਚਾ ਦੀ ਵੱਧ ਤੋਂ ਵੱਧ ਧਿਆਨ ਰੱਖਿਆ ਕਰੋ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਇਹ ਮਾਇਆ ਗੋਲਕਾਂ 'ਚ ਪਾਉਣ ਦੀ ਬਜਾਏ ਕਿਸੇ ਲੋੜਵੰਦ ਲਈ ਦਾਨ ਕਰਿਆ ਕਰੋ।
ਹਾਂਜੀ।
ਜਿੱਥੇ ਤੁਸੀਂ ਪੰਜ ਸੌ ਬਾਬੇ ਨੂੰ ਪਾਉਂਦੇ, ਉੱਥੇ ਪੰਜ ਰੁਪਏ ਪਾ ਕੇ ਚਾਰ ਸੌ ਪਚਾਨਵੇਂ ਰੁਪਈਆਂ ਦੇ ਇੱਕ ਦਿਹਾੜੀਆ ਲਾ ਕੇ ਆਪਣੀ ਗਲੀ ਦੀ ਸਫਾਈ ਕਰਾ ਲਓ।
ਹਾਂਜੀ।
ਤੁਹਾਡੇ ਬੱਚੇ ਮਲੇਰੀਏ ਤੋਂ ਬਚ ਰਹਿਣਗੇ, ਤੁਹਾਡੇ ਬੱਚੇ ਮੱਛਰ ਤੋਂ ਬਚ ਰਹਿਣਗੇ, ਤੁਹਾਡੇ ਘਰਾਂ 'ਚੋਂ ਬਿਮਾਰੀਆਂ ਭੱਜ ਜਾਣਗੀਆਂ।
ਹਾਂਜੀ।
ਉਸ ਤੋਂ ਬਾਅਦ ਬਲੱਡ ਵਰਗਾ ਕੋਈ ਦਾਨ ਨਹੀਂ, ਸਭ ਤੋਂ ਉੱਤਮ ਦਾਨ ਹੈ।
ਬਿਲਕੁਲ ਜੀ।
ਉਸ ਤੋਂ ਬਾਅਦ ਨਸ਼ਿਆਂ ਤੋਂ ਤੁਹਾਡੇ ਬੱਚਿਆਂ ਨੂੰ ਜਿੰਨਾ ਹੋ ਸਕਦਾ ਬਚਾਇਆ ਜਾਵੇ।
ਹਾਂਜੀ।
ਉਸ ਤੋਂ ਬਾਅਦ ਇਹ ਭਰੂਣ ਹੱਤਿਆ ਆ ਗਈ। ਉਸ ਤੋਂ ਬਾਅਦ ਇਹ ਸਾਰੇ ਮੈਸੇਜ ਆ ਗਏ, ਜਿਵੇਂ ਤੁਸੀਂ ਵੇਖ ਚੰਗੀਆਂ ਪੁਸਤਕਾਂ ਪੜ੍ਹੋ, ਹਰੀਆਂ ਸਬਜ਼ੀਆਂ ਖਾਓ, ਸਫਾਈ ਕਰ ਰਹੇ, ਦੋਨੇ ਬਾਹਾਂ ਕੱਟੀਆਂ ਦੇ ਬਾਵਜੂਦ ਵੀ ਬੰਦਾ ਕੰਮ ਕਰ ਰਿਹਾ।
ਹਾਂਜੀ, ਮਿਹਨਤ ਕਰ ਰਿਹਾ ਹੈ।
ਹਾਂ, ਅਸੀਂ ਹੁੰਦੇ ਸੁਣਦੇ ਹੱਥ ਵੀ ਕੁਝ ਚੱਕਣ ਲਈ ਤਿਆਰ ਨਹੀਂ ਹੈਗੇ ਨਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਸਾਡੇ ਪੰਜਾਬ ਦਾ ਉਹ ਹੀਰਾ, ਸਾਡੇ ਵਿਸ਼ਵ ਦਾ ਹੀਰਾ, ਜਿੱਥੋਂ ਤੱਕ ਧਰਤੀ ਤੇ ਚੰਦ ਸੂਰਜ ਆ ਉੱਥੋਂ ਤੱਕ ਰਹਿਣ ਵਾਲਾ ਨਾਮ ਸ਼ੁਭਦੀਪ ਸਿੰਘ ਜੀ ਸਿੱਧੂ ਮੂਸੇਵਾਲਾ ਸਾਹਿਬ, ਉਹਨਾਂ ਦਾ ਕੋਠਾ ਮੋਟਰ ਵਾਲਾ, ਉਹਨਾਂ ਦੀਆਂ ਯਾਦਾਂ ਹਮੇਸ਼ਾ ਆਉਂਦੀਆਂ ਰਹਿਣਗੀਆਂ ਸਾਨੂੰ।
ਹਾਂਜੀ।
ਇਹ ਤਿੰਨ ਹੀਰੇ ਜਿਹੜੇ ਅਸੀਂ ਇਸ ਬਾਈ ਦੇ ਵਿੱਚ ਸਾਥੋਂ ਖੋ ਚੁੱਕੇ ਨੇ।
ਹਾਂਜੀ। ਹਾਂਜੀ।
ਸੋਚ ਦੀਪ ਸਿੱਧੂ ਵਰਗੀ ਨਹੀਂ ਕਿਸੇ ਦੀ ਹੋ ਸਕਦੀ, ਤੇ ਕਲਮ ਸ਼ੁਭਦੀਪ ਵਰਗੀ ਨਾ ਪੈਦਾ ਹੋਈ ਹੈ ਤੇ ਨਾ ਹੀ ਹੋਣੀ ਹੈ ਕਦੇ।
ਹਾਂਜੀ।
ਉਸ ਤੋਂ ਸੰਦੀਪ ਅੰਬੀਆਂ ਵਰਗਾ ਖਿਡਾਰੀ ਕਦੇ ਪੈਦਾ ਨਹੀਂ ਹੋਣਾ। ਇਸ ਕਰਕੇ ਤਿੰਨ ਹੀਰੇ ਨੇ ਜਿਹੜੇ ਸਾਡੇ ਇਸ ਸਾਲ ਦੇ ਵਿੱਚ ਖੋਏ ਗਏ, ਕਦੇ ਸਾਨੂੰ ਮਿਲਣੇ ਨਹੀਂ।
ਹਾਂਜੀ।
ਇਸ ਕਰਕੇ ਵੀਰੋ, ਜਿਹੜੇ ਸਾਡੇ ਜਿਉਂਦੇ ਜਾਗਦੇ ਸਾਡੇ ਪੰਜਾਬ ਦੇ ਸੱਚੀਆਂ ਨਾਲ ਸੱਚੀ ਦਿਲੋਂ ਨਾਲ ਖੜਦੇ, ਉਹਨਾਂ ਦੇ ਆਪਾਂ ਸਪੋਰਟ ਕਰਿਆ ਕਰੀਏ ਵੱਧ ਤੋਂ ਵੱਧ।
ਕਦੇ ਮੈਂ। ਹਾਂਜੀ।
ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਇਹ ਪੁਰਾਤਨ ਕਲਾਕਾਰ ਅਮਰ ਸਿੰਘ ਚਮਕੀਲਾ। ਉਸ ਤੋਂ ਬਾਅਦ ਤੁਸੀਂ ਕੁਲਦੀਪ ਮਾਣਕ, ਲਾਲ ਚੰਦ ਯਮਲਾ ਜੱਟ, ਤੇ ਸਾਰੇ ਸਾਡੇ ਮਾਨਯੋਗ ਸੀਐਮ ਸਾਹਿਬ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ।
ਹਾਂਜੀ।
ਉਸ ਤੋਂ ਬਾਅਦ ਇਹ ਤੁਸੀਂ ਵੇਖ ਰਹੇ ਹੋ ਟਰੈਕਟਰਾਂ ਦੇ ਮਾਡਲ। ਉਸ ਤੋਂ ਬਾਅਦ ਕਬੱਡੀ ਦੇ ਖਿਡਾਰੀ, ਤੁਹਾਡੇ ਬੱਚੇ ਗੇਮਾਂ ਵੱਲ ਆਉਣ। ਉਸ ਤੋਂ ਬਾਅਦ ਟ੍ਰੈਫਿਕ ਚੌਂਕ, ਜਦੋਂ ਵੀ ਅਸੀਂ ਕਿਸੇ ਚੌਂਕ 'ਚ ਜਾਈਏ ਤਾਂ ਹਰ ਬੱਤੀ ਦੇ ਰੂਲ ਫੋਲੋ ਕਰੀਏ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇੱਧਰ ਤੁਸੀਂ ਵੇਖ ਰਹੇ ਹੋ ਕੱਟੀਆਂ ਹੋਈਆਂ ਚੱਪਲਾਂ, ਇਹ ਸਾਰੀਆਂ ਤੁਹਾਨੂੰ ਸੱਚਾਈ ਹੈ ਤੁਹਾਡੇ ਵੀਰ ਦੀ। ਬਹੁਤ ਸਾਰੇ ਵੀਰਾਂ ਦੇ ਮਨਾਂ ਦੇ ਵਿੱਚ ਇਹ ਵਹਿਮ ਹੋ ਸਕਦਾ ਵੀ ਇਹ ਕਿਤੇ ਬਾਜ਼ਾਰੋਂ ਕੱਟ ਕੇ ਲਿਆਂਦੀਆਂ, ਨਹੀਂ, ਇਹ ਸਾਰੀਆਂ ਰਾਠੀ ਨੇ ਚੌਦਾਂ ਸਾਲਾਂ ਦੇ ਵਿੱਚ ਹੱਥੀਂ ਕੱਟੀਆਂ ਹੋਈਆਂ, ਸਿਰਫ ਇਹ ਸੰਭਾਲੀਆਂ ਜਿਹੜੀਆਂ।
ਹਾਂਜੀ। ਵੀ ਅਜੇ ਤੱਕ ਕੋਈ ਕਿਤੇ ਸਿੱਟੀ ਨਹੀਂ, ਵੀ ਸਭ ਤੁਹਾਡੇ ਸਾਹਮਣੇ ਆਏ।
ਨਹੀਂ ਨਹੀਂ, ਪਹਿਲਾਂ ਤਾਂ ਅਸੀਂ ਸੁੱਟ ਦਿੰਦੇ ਸੀਗੇ, ਫਿਰ ਜਦੋਂ ਸਾਨੂੰ ਗਿਆਨ ਮਿਲਿਆ ਤੇ ਸਾਨੂੰ ਦੱਸ ਕੇ ਗਏ ਬੰਦੇ, ਫਿਰ ਅਸੀਂ ਇਹਨਾਂ ਨੂੰ ਸੰਭਾਲਣਾ ਸ਼ੁਰੂ ਕੀਤਾ, ਕਿਉਂਕਿ ਯਕੀਨ ਆਵੇ, ਹਾਂ, ਕਿਉਂਕਿ ਜਿਹੜੇ ਬੱਚੇ ਆਉਂਦੇ ਨੇ ਉਹਨਾਂ ਨੂੰ ਮਿਹਨਤ ਬਾਰੇ ਪਤਾ ਲੱਗੇ ਨਾ ਵੀ ਮਿਹਨਤ ਨਾਲ ਸਾਰਾ ਕੁਝ ਬਣਿਆ ਇਹ।
ਅੱਛਾ ਜੀ। ਹਾਂਜੀ। ਵੀ ਇੱਕ ਅਗਲੇ ਨੂੰ ਯਕੀਨ ਨਹੀਂ ਸੀ ਆਉਂਦਾ ਵੀ ਯਾਰ ਐਵੇਂ ਵੀ ਹੁਣ ਆਪਾਂ ਕਹਿ ਨਹੀਂ ਸਕਦੇ ਵੀ ਨਹੀਂ ਕੱਟੀਆਂ, ਇਹ ਤਾਂ ਐਵੇਂ ਕਹਿੰਦੇ ਨੇ, ਤੁਹਾਡੇ ਸਾਹਮਣੇ ਹੈ।
ਨਾ ਨਾ ਜੀ, ਸਾਰੀਆਂ ਹੱਥੀਂ, ਕੋਈ ਵੀ ਇਹਨਾਂ ਨੂੰ ਉਹ ਨਹੀਂ ਕਰ ਸਕਦਾ, ਚੈਲੰਜ ਨਹੀਂ ਕਰ ਸਕਦਾ।
ਹਾਂਜੀ।
ਵਾਹਿਗੁਰੂ ਦੀ ਕਿਰਪਾ ਨਾਲ ਇਹ ਕੁਰਸੀ ਹੈ ਜਿਹਦੇ ਆਪਾਂ ਤੇਰਾਂ ਸਾਲ ਬੈਠੇ ਆ।
ਹਾਂਜੀ।
ਇਹ ਸਾਰਾ ਕਲਾ ਕੇਂਦਰ ਨੂੰ ਬਣਾਉਣ ਦੇ ਵਿੱਚ ਇਹਦਾ ਯੋਗਦਾਨ ਆ।
ਸ਼ੁਰੂ ਦੇ ਵਿੱਚ ਇਸ ਕੁਰਸੀ ਤੇ ਬਹਿ ਕੇ ਆਪਾਂ ਇੱਥੋਂ ਤੱਕ।
ਹਾਂ, ਉਸ ਤੋਂ ਬਾਅਦ ਇਹ ਚੱਪਲਾਂ ਪੀਸੀਆਂ ਹੋਈਆਂ ਤੁਸੀਂ ਵੇਖ ਰਹੇ ਹੋ। ਉਸ ਤੋਂ ਬਾਅਦ ਇਹ ਕ੍ਰਿਕਟ ਦੀ ਟੀਮ, ਹਾਕੀ ਦੀ ਟੀਮ ਤਿਆਰ ਕਰ ਰਹੇ ਹਾਂ। ਉਸ ਤੋਂ ਬਾਅਦ ਪੰਛੀ ਦਿਖਾ ਦਿਓ, ਕਿਸੇ ਵੀਰ ਦੇ ਮਨ ਵਿੱਚ ਵਹਿਮ ਨਾ ਜਾਵੇ ਕਿ ਇਹ ਕਲਾਕ੍ਰਿਤੀਆਂ ਹੱਥੀਂ ਨਹੀਂ ਬਣੀਆਂ। ਉਸ ਤੋਂ ਬਾਅਦ ਇਹ ਕਰਦਾ ਦਾਸ ਦੀਆਂ, ਜਿਹੜੇ ਤੁਸੀਂ ਵੇਖ ਸਕਦੇ ਆਪਾਂ ਸਾਰੀਆਂ ਹੱਥੀਂ ਘਸਾਈਆਂ।
ਹਾਂਜੀ
ਇਹ ਉਹੀ ਕਰਦਾਂ ਜਿਹੜੀਆਂ ਤੁਹਾਡੇ ਘਰ ਨੇਗੀਆਂ, ਉਹੀ ਕਰਦਾ ਨਾਰਮਲ ਕਰਦਾਂ ਨੇ।
ਹਾਂਜੀ ਹਾਂਜੀ ਹਾਂਜੀ
ਹਰ ਕੋਈ ਇਹ ਕਲਾਕ੍ਰਿਤੀਆਂ ਬਣਾ ਸਕਦਾ, ਕੋਈ ਦਾਸ ਦੇ ਤੁਹਾਡੀ ਆਪਣੀ ਕਲਾ, ਹਾਂ ਸਾਰੀ।
ਹਾਂਜੀ ਹਾਂ, ਤੁਸੀਂ ਦੇਖ ਸਕਦੇ ਹੋ ਵੀ। ਹਾਂਜੀ
ਉਸ ਤੋਂ ਬਾਅਦ ਇਹ ਸਾਡੇ ਕੋਲ ਪਿੰਡ ਅਮਰਾਲੀ ਜ਼ਿਲ੍ਹਾ ਰੋਪੜ ਤੋਂ ਯੂ ਐਸ ਏ ਤੋਂ ਵੀਰ ਹਰਪ੍ਰੀਤ ਜੀ, ਜਿਨ੍ਹਾਂ ਕੋਲ ਛੇ ਟਰੈਕਟਰ ਆਪਣੇ ਪਹੁੰਚੇ। ਇਹ ਟਰੈਕਟਰ ਵੀ ਆਪਣਾ ਤਿਆਰ ਹੋ ਰਿਹਾ, ਜੇ ਕਿਸੇ ਵੀਰ ਨੇ ਤਿਆਰ ਕਰਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰਕੇ ਸਤਾਨਵੇਂ ਅੱਠ ਸੌ ਤਿੰਨ ਸੰਤਾਲੀ ਸੱਤ ਸੌ ਚੌਵੀ ਦਸ ਦਾ ਨੰਬਰ ਹੈ।
ਹਾਂਜੀ
ਟਾਈਮ ਥੋੜ੍ਹਾ ਜਿਹਾ ਲੱਗਦਾ, ਦੋ ਢਾਈ ਮਹੀਨੇ ਮਹੀਨਾ ਰੁਕਣਾ ਪੈਂਦਾ, ਪਰ ਅਸੀਂ ਸੰਭਾਲਣ ਵਾਲੇ ਬੰਦੇ ਨੂੰ, ਕਦਰਦਾਨ ਬੰਦੇ ਨੂੰ ਟਰੈਕਟਰ ਜ਼ਰੂਰ ਤਿਆਰ ਕਰਦੇ ਹਾਂ।
ਹਾਂਜੀ ਹਾਂਜੀ।
ਇੱਕ ਨਾਟ ਗਿਆਰਾਂ ਤੇ ਇੱਕ ਫੋਰਡ, ਹੋਰ ਕੋਈ ਨਹੀਂ।
ਇੱਕ ਜੀ ਆਪਾਂ ਉਹ ਉਨਾਹਠ ਗਿਆਰਾਂ ਟਰੈਕਟਰ ਬਾਰੇ ਦੱਸ ਦਈਏ ਜਿਹੜੇ ਵੀ ਸਿੱਧੂ ਵੀਰ ਨੇ ਤਿਆਰ ਕਰਵਾਏ ਸੀ ਤੁਹਾਡੇ ਤੋਂ, ਵੀ ਉਹ ਇੱਥੇ ਆਏ ਸੀ।
ਹਾਂ ਉਹ ਹਾਂ ਹਾਂ ਉਹ ਉੱਥੇ ਪਿਆ ਬਾਹਰ ਪਿਆ, ਸ਼ੁ- ਸ਼ੁਭਦੀਪ ਨੇ ਚੱਕਿਆ ਸੀਗਾ ਟਰੈਕਟਰ ਉਹ ਸਿੱਧੂ ਸਾਹਿਬ ਨੇ, ਤੇ ਉਹਨਾਂ ਨੂੰ ਅਸੀਂ ਨਵਾਂ ਬਣਾ ਕੇ ਦੇ ਕੇ ਆਏ ਉਹਨਾਂ ਮੰਮੀ ਡੈਡੀ ਨੂੰ।
ਅੱਛਾ ਅੱਛਾ ਜੀ, ਅੱਛਾ, ਠੀਕ ਹੈ ਜੀ।
ਉਹਨਾਂ ਨੇ ਸਾਥੋਂ ਮੰਗੇ ਸੀ ਟਰੈਕਟਰ, ਅਸੀਂ ਹੋਰ ਵੀ ਦੇਵਾਂਗੇ, ਵਾਹਿਗੁਰੂ ਮਿਹਰ ਕਰੇ।
ਹਾਂਜੀ
ਉਸ ਤੋਂ ਬਾਅਦ ਸਕਾਊਟ ਕੰਪਨੀ ਦੇ ਆ ਗਏ, hmt ਕੰਪਨੀ ਦੇ ਟਰੈਕਟਰ ਆ ਗਏ, ਉਸ ਤੋਂ ਬਾਅਦ ਮੈਸ਼ੀ ਕੰਪਨੀ ਦੇ ਟਰੈਕਟਰ ਆ ਗਏ, ਉਸ ਤੋਂ ਬਾਅਦ ਇਹ ਆਸ਼ੇ ਆ ਗਏ ਜਿਵੇਂ ਸਾਰੇ, ਉਸ ਤੋਂ ਬਾਅਦ ਇਹ ਮਹਿੰਦਰਾ ਆ ਗਏ।
ਹਾਂਜੀ
ਉਸ ਤੋਂ ਬਾਅਦ ਜਿਵੇਂ ਤੁਸੀਂ ਵੇਖ ਰਹੇ ਹੋ ਪੁਰਾਣੇ ਡੀ ਟੀ ਅਠਾਈ ਐਮ ਟੀ ਫੀਲਡ ਲਾਂਸ, ਆਹ ਫੀਲਡ ਮਾਰਸ਼ਲ ਉੱਨੀ ਸੌ ਚਾਲੀ ਦਾ ਮਾਡਲ, ਡੀ ਟੀ ਚੌਦਾਂ ਲਾਂਸ, ਫੋਰਟਸ ਐਂਡ ਮੇਜਰ, ਛੋਟਾ ਹਿੰਦੁਸਤਾਨ, ਬਾਈਲਾਰਸ, ਫੇਰ ਬਾਈਲਾਰਸ, ਕਲੌਸਕਾਰ, ਡਾਇਮੰਡ ਨੌ ਸੌ ਨੱਬੇ, ਇੱਕ ਰੂਕੇ।
ਹਾਂਜੀ
ਇਹ ਸਾਰੀਆਂ ਕਲਾਕ੍ਰਿਤੀਆਂ ਕੁਦਰਤੀ ਬਣੀਆਂ ਨੇ, ਤੁਹਾਡੇ ਆਪਣੇ ਟਰੈਕਟਰ ਨੇ, ਤੁਸੀਂ ਬਣਾ ਸਕਦੇ ਹੋ। ਕਿਸੇ ਵੀ ਟਰੈਕਟਰ ਦੇ ਕੋਈ ਲੱਕੜ ਨਹੀਂ, ਲੋਹਾ ਨਹੀਂ, ਮੇਖ ਨਹੀਂ, ਕਿੱਲ ਨਹੀਂ, ਪੱਤੀ ਨਹੀਂ, ਕੁਛ ਵੀ ਨਹੀਂ।
ਹਾਂਜੀ।
ਸਿਰਫ ਸਾਰਿਆਂ ਨੂੰ ਜਨਮ ਜਿਹੜਾ ਹੋਇਆ ਕਰਦ ਨਾਲ ਹੀ ਹੋਇਆ, ਹਰ ਕੋਈ ਇਹਨਾਂ ਨੂੰ ਬਣਾ ਸਕਦਾ। ਇਹ ਤੁਸੀਂ ਵੇਖ ਸਕਦੇ ਹੋ ਸਾਰੇ ਟਰੈਕਟਰ ਜਿਹੜੇ ਬਣੇ, ਇਹ ਸਾਰੇ ਤੁਹਾਡੇ ਘਰ ਚੋਂ ਬਣੇ, ਤੁਹਾਡੇ ਘਰ ਦੇ ਕੂੜੇ ਚੋਂ ਪੈਦਾ ਹੋਏ ਨੇ।
ਹਾਂਜੀ।
ਤੇ ਅੱਜ ਭਾਵੇਂ ਅਸੀਂ ਜਦੋਂ ਦੇ ਕਲਾ ਦਾ ਜਨਮ ਹੋਇਆ ਸੀ ਉਦੋਂ ਬਿਲਕੁਲ ਟੁੱਟੀਆਂ ਚੱਪਲਾਂ ਤੋਂ ਬਣਾਉਂਦੇ ਸੀ, ਹੁਣ ਸਾਡੀ ਮਜਬੂਰੀ ਬਣ ਗਈ ਕਿਉਂਕਿ ਹੁਣ ਸਾਤੋਂ ਟਰੈਕਟਰ ਲੈਣ ਵਾਲੇ ਵੀਰ ਬਹੁਤ ਸਾਰੇ ਸਾਨੂੰ ਮਿਹਨਤਾਨਾ ਵੀ ਬਹੁਤ ਦਿੰਦੇ ਆ, ਐਵੇਂ ਕਹਿ ਦਈਏ ਅਸੀਂ।
ਹਾਂਜੀ ਹਾਂਜੀ। ਵੀ ਟੁੱਟੀਆਂ ਚੱਪਲਾਂ ਦਾ ਹੁਣ ਮਟੀਰੀਅਲ ਪੂਰਾ ਨਹੀਂ ਆਉਂਦਾ ਤਾਂ ਤਾਂ ਪਾਉਣੋਂ ਹਟ ਗਏ।
ਹਾਂ ਪੂਰਬਾ ਕਿਸੇ ਦੇ ਪਾਉਣੋਂ ਹਟ ਗਏ ਨਾ, ਜਿਵੇਂ ਉੱਨੀ ਸੌ ਨੱਬੇ ਦੇ ਵਿੱਚ ਮੈਂ ਬਣਾਉਂਦਾ ਹੁੰਦਾ ਸੀਗਾ, ਉਦੋਂ ਚੱਪਲਾਂ ਬੜੀਆਂ ਹੁੰਦੀਆਂ ਸੀ, ਉਦੋਂ ਚੱਪਲਾਂ ਦੇ ਬਸ ਰਲੈਕਸੋ ਚੱਪਲ ਮਸ਼ਹੂਰ ਹੁੰਦੀ ਸੀ।
ਹਾਂਜੀ।
ਅੱਜ ਤਾਂ ਰਲੈਕਸੋ ਕਿਸੇ ਦੇ ਤੁਹਾਨੂੰ ਘਰ ਚੋਂ ਨਹੀਂ ਮਿਲਦੀ, ਅੱਜ ਤਾਂ ਨਿੱਤ ਨਵੀਆਂ ਨਿੱਤ ਨਵੀਆਂ ਰੰਗ ਬਰੰਗੀਆਂ ਚੱਪਲਾਂ ਆਉਂਦੀਆਂ ਨਾ, ਇਸ ਕਰਕੇ ਆਪਣੀ ਮਜਬੂਰੀ ਬਣ ਗਈ।
ਉਹ ਹੁੰਦੀ ਸੀ, ਨਹੀਂ ਮਿਲਦੀ। ਹਾਂਜੀ ਹਾਂਜੀ
ਉਦੋਂ ਇਹ ਖੇਡਣ ਤੱਕ ਸੀਮਤ ਸੀ, ਅੱਜ ਇਸ ਕਲਾ ਨੂੰ ਵੇਖਣ ਵਾਸਤੇ ਮਾਲਕ ਦੀ ਕਿਰਪਾ ਨਾਲ ਪੰਜਾਬ ਦੇ ਹਰ ਜ਼ਿਲ੍ਹੇ ਚੋਂ ਐਨ ਆਰ ਆਈ ਵੀਰ ਵਿਦੇਸ਼ਾਂ ਚੋਂ ਬਹੁਤ ਹੀ ਦੂਰੋਂ ਦੂਰੋਂ ਆਉਂਦੇ ਨੇ।
ਹਾਂਜੀ
ਸਾਰੇ ਟਰੈਕਟਰ ਆਪਣੇ ਵਿਕੇ ਹੋਏ ਨੇ।
ਹਾਂਜੀ
ਇਹ ਉਹ ਵੀਰ ਨੇ ਜਿਨ੍ਹਾਂ ਨੇ ਆਪਣੇ ਟਰੈਕਟਰ ਖਰੀਦੇ ਨੇ Canada, Hong Kong, New Zealand, America, Ludhiana, ਫਿਰ ਅਮਰੀਕਾ, ਕੈਨੇਡਾ ਤੋਂ ਸੁੱਖੀ ਨਾਗਰਾ ਜੀ ਰਾੜਾ ਸਾਹਿਬ ਤੋਂ, ਲੁਧਿਆਣੇ ਤੋਂ, ਸਿਰਸਾ ਤੋਂ ਭੈਣ ਹਰਦੀਪ ਕੌਰ ਜੀ। ਉਸ ਤੋਂ ਬਾਅਦ ਪੰਜਾਬੀ ਗੀਤਕਾਰ ਮੱਠ ਸ਼ੇਰੋਂ ਵਾਲਾ ਸਾਹਿਬ ਪਹੁੰਚੇ।
ਹਾਂਜੀ
ਉਸ ਤੋਂ ਬਾਅਦ ਅਮਰੀਕ ਸਿੰਘ ਜੀ ਆਸਟ੍ਰੇਲੀਆ ਤੋਂ, ਦੀਨਾਪੁਰ ਪਿੰਡ ਫੌਜੀ ਵੀਰ ਜੀ ਦੀਨਾਪੁਰ ਤੋਂ ਤਿਆਰ ਕਰ ਡਾਕਟਰ ਅੰਬਾਲੇ ਤੋਂ, ਉਸ ਤੋਂ ਬਾਅਦ ਅਵਤਾਰ ਸੰਧੂ ਤੇ ਬੂਟਾ ਸਿੰਘ ਜੌਲ, ਉਸ ਤੋਂ ਬਾਅਦ ਸਾਡੇ ਵੀਰ ਜੀ ਮਲੇਸ਼ੀਆ ਤੋਂ, ਉਸ ਤੋਂ ਬਾਅਦ ਜ਼ਿਲ੍ਹਾ ਸੰਗਰੂਰ ਤੋਂ, ਉਸ ਤੋਂ ਬਾਅਦ ਜ਼ਿਲ੍ਹਾ ਮਾਨਸਾ ਤੋਂ, ਉਸ ਤੋਂ ਬਾਅਦ ਮੁਕਤਸਰ ਤੋਂ, ਨਿਊਜ਼ੀਲੈਂਡ ਤੋਂ ਵਿਸ਼ਾਲ ਵਰਾਏ ਜੀ ਪਠਾਨਕੋਟ ਤੋਂ, ਜਿਨ੍ਹਾਂ ਨੇ ਸਾਨੂੰ ਸਪੈਸ਼ਲ ਆਪਣੇ ਵਿਆਹ ਦੀ ਪਾਰਟੀ ਦੇ ਉੱਤੇ ਸਾਡੇ ਟਰੈਕਟਰ ਨੂੰ ਬਰੋਬਰ ਰੱਖ ਕੇ ਸ਼ਗਨ ਲੈਤਾ, ਇੰਨਾ ਸਤਿਕਾਰ ਸਾਡਾ ਕੀਤਾ ਜਿੰਨਾ ਵੀ ਕਿਤੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਇਹਨਾਂ ਕੋਲ ਸਾਡੇ ਬਾਰਾਂ ਟਰੈਕਟਰ ਨੇ, ਹਾਂ ਬਣੇ ਹੋਏ ਸਾਡੇ ਹੱਥਾਂ ਦੇ, ਤੇ ਬਹੁਤ ਹੀ ਜ਼ਿਆਦਾ ਫੈਨ ਨੇ ਇਹ।
ਅੱਛਾ ਜੀ। ਠੀਕ ਹੈ ਜੀ। ਹਾਂਜੀ
ਇਹਨਾਂ ਦਾ ਕੈਫੇ ਹਾਲ ਵੀ ਇਹ ਸਿੱਧੂ ਸਾਹਿਬ ਦੀਆਂ ਯਾਦਾਂ ਜਦੋਂ ਮਾਤਾ ਜੀ ਮਾਤਾ ਪਿਤਾ ਜੀ ਨੂੰ ਟਰੈਕਟਰ ਭੇਟ ਕਰਕੇ ਆਏ ਸੀਗੇ, ਮਾਤਾ ਚਰਨ ਕੌਰ ਤੇ ਪਿਤਾ ਜੀ ਨੂੰ।
ਇਹ ਦੋ ਹਜ਼ਾਰ ਕਿੰਨੇ ਦੇ ਵਿੱਚ ਕਰਕੇ ਆਏ?
ਇਹ ਹੁਣੀ ਕਰਕੇ ਆਏ ਸੀਗੇ ਪਿੱਛੇ ਜੀ, ਜਦੋਂ ਬਾਈ ਜੀ, ਹਾਂ ਬਾਈ ਚ ਕਰਕੇ ਆਏ ਸੀਗੇ।
ਅਹ ਦੋ ਹਜ਼ਾਰ ਬਾਈ ਚ ਕਰਕੇ ਆਏ।
ਤੇ ਇਸ ਜਦੋਂ ਸਾਡੇ ਕੋਲ ਸਿੱਧੂ ਸਾਹਿਬ ਆਏ ਸੀ ਉਦੋਂ ਦੀਆਂ ਯਾਦਾਂ ਨੇ।
ਹਾਂਜੀ।
ਹਾਂ, ਇਹ ਟਰੈਕਟਰ ਸਾਡੇ ਕੋਲ ਉਹ ਟਰੈਕਟਰ ਹੈ, ਹਾਂ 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 ਜਿਸ ਇਹ ਟਰੈਕਟਰ ਦੀ ਬਾਈ ਜੀ ਦੇ ਹੱਥ ਲੱਗਣ ਕਰਕੇ ਜਿੱਥੇ ਵੀ ਸ਼ੁਭਦੀਪ ਜਾ ਕੇ ਆਇਆ, ਸਿੱਧੂ ਸਾਹਿਬ ਜਾ ਕੇ ਉਸ ਧਰਤੀ ਨੂੰ ਇੱਕ ਭਾਗ ਲਾਇਆ ਨੇ।
ਉਦੋਂ ਦੇਖਣ ਆਏ ਸੀ ਇੱਥੇ। ਹਾਂਜੀ ਹਾਂਜੀ, ਸਹੀ ਗੱਲ।
ਜਿਵੇਂ ਸਾਡੇ ਕਲਾ ਕੇਂਦਰ ਵਿੱਚ ਭਾਵੇਂ ਉਹ ਦੋ ਚਾਰ ਮਿੰਟ ਆਏ, ਸਮਾਂ ਕੱਢਿਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਪਰ ਇਸ ਧਰਤੀ ਨੂੰ ਉਹ ਇੱਕ ਇੰਨਾ ਉੱਚਾ ਦਰਜਾ ਦੇ ਗਏ ਜਿੰਨਾ ਵੀ ਕਹਿ ਦਈਏ।
ਆਏ ਸੀ। ਹਾਂਜੀ।
ਮੈਂ ਕਹਿੰਦਾ ਮੈਨੂੰ ਕਿਹਨੇ ਜਾਣਨਾ ਸੀ ਜੇ ਉਹ ਨਾ ਆਉਂਦਾ, ਤੇ ਬਹੁਤ ਵੱਡੀ ਰਹਿਮਤ ਹੈ।
ਜਿੰਨਾ ਵੀ ਕਹਿ ਦਈਏ, ਕਿੰਨੇ ਜਾਣਨਾ ਸੀ।
ਤੇ ਇਸ ਟਰੈਕਟਰ ਨੂੰ ਸਾਡੇ ਕੋਲ ਲੈਣ ਵਾਲੇ ਉਹਨਾਂ ਦੇ ਦੀਵਾਨੇ ਬਹੁਤ ਬਹੁਤ ਸਾਨੂੰ ਫੋਨ ਕਰਦੇ ਰਹਿੰਦੇ ਆ, ਪਰ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਵੇਚਦੇ।
ਬਿਲਕੁਲ ਜੀ। ਹਾਂਜੀ
ਤੁਸੀਂ ਇੱਥੋਂ ਵੇਖੋ ਟਰੈਕਟਰ ਨੂੰ ਕਿੰਨਾ ਗੌਰ ਨਾਲ ਵੇਖ ਰਿਹਾ ਸੀਗਾ। ਇਹ ਤੁਸੀਂ ਫੋਟੋ ਵੇਖੋ, ਇੰਨਾ ਪਿਆਰ ਟਰੈਕਟਰਾਂ ਦੇ ਨਾਲ ਸ਼ਾਇਦ ਕਿਸੇ ਇਨਸਾਨ ਦਾ ਹੋਵੇ।
ਹਾਂਜੀ ਹਾਂਜੀ, ਪੂਰੀ ਉਨਾਹਠ ਗਿਆਰਾਂ ਨਾਲ ਬਹੁਤ ਜ਼ਿਆਦਾ ਪਿਆਰ।
ਹਾਂ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹ ਸਾਡਾ ਇਧਰੋਂ ਜਿਹੜੀਆਂ ਪੇਪਰਾਂ ਦੀਆਂ ਨਿਊਜ਼ਾਂ ਆ ਗਈਆਂ ਸਾਰੀਆਂ ਤੁਸੀਂ ਵੇਖ ਰਹੇ ਹੋ, ਅਖਬਾਰਾਂ ਦੀਆਂ। ਇਹ ਸਾਡੇ ਮਾਤਾ ਆ ਗਏ ਸਤਿਕਾਰਯੋਗ। ਉਸ ਤੋਂ ਬਾਅਦ ਵੀ ਮੀਰਪੁਰ ਬੇਦੀ ਸਾਹਿਬ ਬਹੁਤ ਸੋਹਣੇ ਰਾਈਟਰ ਨੇ। ਉਸ ਤੋਂ ਬਾਅਦ ਕੰਬੋਜ ਜੀ, ਗੁਰਚਰਨ ਸਿੰਘ, ਬਹੁਤ ਸਾਰੇ ਜਿਹੜੇ ਲੇਖਕ ਨੇ ਸਾਡੀਆਂ ਰਚਨਾਵਾਂ ਲਿਖੀਆਂ ਨੇ, ਜਿਹੜੀਆਂ ਲਾਉਣ ਵਾਲੀਆਂ ਵੀ ਰਹਿੰਦੀਆਂ ਹਲੇ।
ਹਾਂਜੀ ਹਾਂਜੀ
ਸਾਡੇ ਕੋਲ ਸਰਪੰਚ ਸਾਹਿਬ ਨੇ ਅੰਮ੍ਰਿਤਸਰ ਤੋਂ ਮਲਕੀਤ ਸਿੰਘ ਜੀ, ਉਹਨਾਂ ਦੀਆਂ ਬੜੀਆਂ ਮਤਲਬ ਲਿਖਤਾਂ ਮਸ਼ਹੂਰ ਹੋਈਆਂ, ਜਿਵੇਂ ਕਿਸਾਨੀ ਅੰਦੋਲਨ ਵਿੱਚ ਬਹੁਤ ਵੱਡਾ ਯੋਗਦਾਨ ਉਹਨਾਂ ਦਾ।
ਹਾਂਜੀ ਹਾਂਜੀ
ਉਹਨਾਂ ਨੇ ਵੀ ਸਾਨੂੰ ਲਿਖ ਕੇ ਦਿੱਤਾ ਸਾਡੀ ਕਲਾ ਦੇ ਉੱਪਰ। ਬਹੁਤ ਸਾਰੇ ਵੀਰਾਂ ਨੇ ਲਿਖੀਆਂ ਨੇ ਕਵਿਤਾਵਾਂ, ਸਾਰਿਆਂ ਦੇ ਧੰਨਵਾਦ ਕਰਦੇ ਹਾਂ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜਦੋਂ ਵੀ ਬਠਿੰਡਾ ਮਾਨਸਾ ਰੋਡ ਲੰਘਣਾ ਤਾਂ ਰਾਠੀ ਕਲਾ ਕੇਂਦਰ ਵੇਖਣਾ ਨਹੀਂ ਭੁੱਲਣਾ।
ਹਾਂਜੀ ਹਾਂਜੀ
ਸਾਡੇ ਦੋਨਾਂ ਸਾਈਡ ਬੋਰਡ ਲੱਗੇ ਹੋਏ ਆ। ਤੁਸੀਂ ਇਸ ਕਲਾ ਕੇਂਦਰ ਦੇ ਵਿੱਚ ਆ ਕੇ ਆਪਣੇ ਬੱਚਿਆਂ ਨੂੰ ਤੁਸੀਂ ਆਪ ਵੀ ਵਿਜ਼ਿਟ ਕਰੋ, ਇਸ ਕਲਾ ਕੇਂਦਰ ਨੂੰ ਜ਼ਰੂਰ ਵੇਖ ਕੇ ਜਾਇਓ। ਇੱਧਰ ਤੁਹਾਨੂੰ ਦਿਖਾ ਦਈਏ ਅਸੀਂ, ਇੱਕ ਮਿੰਟ। ਜਿਵੇਂ ਸਾਡੇ ਤੁਸੀਂ ਸੀਮੈਂਟ ਦੀਆਂ ਫੱਟੀਆਂ ਵੇਖ ਸਕਦੇ ਹੋ, ਜਿਹੜੀਆਂ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਇਹਨਾਂ ਨੂੰ ਨੱਕਿਆਂ ਦੇ ਵਿੱਚ ਲਾਓ, ਖਾਲਾਂ ਦੇ ਵਿੱਚ।
ਹਾਂਜੀ ਹਾਂਜੀ,
ਇਹ ਸਾਡੇ ਕੋਲ ਸਾਰੇ ਸਾਈਜ਼ਾਂ ਦੀਆਂ ਇੱਥੇ ਤਿਆਰ ਮਿਲਦੀਆਂ ਨੇ, ਜਦੋਂ ਮਰਜ਼ੀ ਤੁਸੀਂ ਆ ਕੇ ਲੈ ਸਕਦੇ ਹੋ। ਇੱਕ ਫੁੱਟ ਤੋਂ ਲੈ ਕੇ ਤਿੰਨ ਫੁੱਟ ਤੱਕ ਤਿਆਰ ਕਰਦੇ ਹਾਂ ਅਸੀਂ ਸਾਰੇ ਸਾਰੇ ਨੱਕੇ। ਹਾਂਜੀ ਮੇਰੇ ਪਿਆਰੇ ਵੀਰੋ, ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਐਨਕ ਨੱਕਾ ਲਾਓ, ਪਾਣੀ ਬਚਾਓ। ਸੀਮੈਂਟ ਦੀਆਂ ਫੱਟੀਆਂ ਵੀ ਦਾਸ ਤਿਆਰ ਕਰਦਾ ਇੱਥੇ ਰਾਠੀ ਕਲਾ ਕੇਂਦਰ ਦੇ ਉੱਪਰ। ਜਿਵੇਂ ਸਾਡੇ ਕੋਲ ਇੱਕ ਫੁੱਟ ਦੀ ਫੱਟੀ ਵੀ ਤੁਹਾਨੂੰ ਮਿਲੂਗੀ, ਉਸ ਤੋਂ ਬਾਅਦ ਸਵਾ ਫੁੱਟ ਦੀ ਵੀ ਮਿਲੂਗੀ, ਉਸ ਤੋਂ ਬਾਅਦ ਡੇਢ ਫੁੱਟ ਦੀ, ਹਰ ਸਾਈਜ਼ ਦੀ ਫੱਟੀ ਸਾਡੇ ਕੋਲ ਤਿਆਰ ਆ। ਜਿਵੇਂ ਕਿ ਸਾਡੇ ਕੋਲ ਵੀਰ ਜੀ ਖੋਖਰ ਤੋਂ ਪਹੁੰਚੇ, ਅਸੀਂ ਜੀ ਆਇਆਂ ਕਹਿੰਦੇ। ਹਾਂਜੀ ਵੀਰ ਜੀ, ਤੁਹਾਨੂੰ ਕਿੱਦਾਂ ਲੱਗਦੀਆਂ ਸਾਡੇ ਫੱਟੇ?
ਹਾਂ, ਬਹੁਤ ਵਧੀਆ ਫੱਟੇ, ਪਹਿਲਾਂ ਪਿਛਲੇ ਸਾਲ ਵੀ ਲੈ ਕੇ ਗਏ ਆ।
ਅੱਛਾ,
ਵਧੀਆ, ਕੋਈ ਪਾਣੀ ਪੂਣੀ ਨਹੀਂ ਚਾਉਂਦਾ ਇਹਦਾ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਨੱਕੇ ਲਾ ਕੇ ਲੱਖਾਂ ਲੀਟਰ ਪਾਣੀ ਬਚਾ ਸਕਦੇ ਹੋ। ਤੁਹਾਨੂੰ ਸਰਕਾਰਾਂ ਲਾਈਟ ਫ੍ਰੀ ਦੇ ਸਕਦੀਆਂ ਪਰ ਤੁਹਾਨੂੰ ਪਾਣੀ ਨਹੀਂ ਦੇ ਸਕਦੀਆਂ। ਇਸ ਕਰਕੇ ਵੀਰੋ ਜਿੰਨਾ ਵੀ ਹੋ ਸਕਦਾ, ਕੋਈ ਇਹ ਨਹੀਂ ਕਹਿੰਦਾ ਮੈਥੋਂ ਹੀ ਲਓ, ਜਿਹੜਾ ਤੁਹਾਨੂੰ ਕਿਤੇ ਨੇੜੇ ਲੱਗਦਾ ਤੁਸੀਂ ਉੱਥੋਂ ਵੀ ਲੈ ਸਕਦੇ ਹੋ, ਪਰ ਨੱਕਾ ਲਾਓ ਜ਼ਰੂਰ।
ਲਾਓ ਜ਼ਰੂਰ।
ਇਸ ਕਰਕੇ ਤੁਸੀਂ ਇਹ ਵਧੀਆ ਕੁਆਲਿਟੀ ਦੇ ਨੱਕੇ ਹਾਂ, ਟੋਏ ਜਿਵੇਂ ਤੁਸੀਂ ਵਾਹਨ ਕੰਪਿਊਟਰ ਕਰਾਉਣੇ, ਵਾਹਨ ਦੇ ਵਿੱਚ ਟੋਏ ਪੈ ਜਾਂਦੇ ਕੰਪਿਊਟਰ ਹੋਣ, ਹਾਂ, ਗਾਰ ਨਹੀਂ ਖਿੱਚਦਾ।
ਟੋਏ ਖੱਡੇ ਨਹੀਂ ਗਾਰ ਨਹੀਂ ਖਿੱਚਦਾ।
ਇਹਦੇ ਫਾਇਦੇ ਹੀ ਫਾਇਦੇ ਆ ਜਿੰਨੇ ਵੀ ਕਹਿ ਲਈਏ, ਕਿਉਂਕਿ ਲੋਹੇ ਦੀ ਫੱਟੀ ਨੂੰ ਜਰ ਖਾ ਜਾਂਦੀ ਹੈ, ਜਾਂ ਸਾਡੇ ਕੋਲੇ ਅੱਜ ਚੋਰ ਹੀ ਇੰਨੇ ਹੋ ਚੁੱਕੇ ਆ ਕਿ ਮੰਨ ਲਓ ਨਸ਼ੇੜੀ ਜਿੰਨੇ ਕਹਿੰਦੇ ਚੁੱਕ ਕੇ ਲੈ ਜਾਂਦੇ, ਜਾਂ ਲੱਕੜ ਦੀ ਫੱਟੀ ਪਾਵਾਂਗੇ ਉਹਨੂੰ ਬਾਲਣ ਵਾਲੇ ਨਹੀਂ ਛੱਡਦੇ, ਸਿਉਂਕ ਪੈ ਜਾਂਦੀ ਆ। ਪਾਣੀ ਦੇ ਵਿੱਚ ਇੱਕੋ ਹੀ ਚੀਜ਼ ਕਾਮਯਾਬ ਹੈ ਜਿਹੜੀ ਇਹ ਸੀਮੈਂਟ ਦੀ ਫੱਟੀ ਆ। ਇਸ ਕਰਕੇ ਹਾਂ, ਮੋਟਰਾਂ ਤੇ ਵੀ।
ਮੋਟਰਾਂ ਦੇ ਵੀ ਕੰਮ ਜਾਂਦਾ। ਛੋਟੇ ਨੱਕੇ ਉਹ ਮੋਟਰ ਦੇ ਕੰਮ ਜਾਂਦਾ।
ਹਰ ਇੱਕ ਸਾਈਜ਼ ਦੇ ਨੱਕੇ ਤੁਹਾਨੂੰ ਲੈਣ ਲਈ ਰਾਠੀ ਕਲਾ ਕੇਂਦਰ ਦਾਸ ਦਾ ਨੰਬਰ ਨੋਟ ਕਰੋ, ਸਤਾਨਵੇਂ ਅੱਠ ਸੌ ਤਿੰਨ ਸੰਤਾਲੀ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਤਿੰਨ ਸੰਤਾਲੀ ਸੱਤ ਸੌ ਚੌਵੀ। ਹਰ ਖੰਭੇ ਮਿਲਦੇ ਆ ਤੁਹਾਨੂੰ ਨਿਸ਼ਾਨਦੇਹੀ ਵਾਲੇ, ਵੱਡੇ ਖੰਭੇ ਵੀ ਅਵਾਰਾ ਪਸ਼ੂਆਂ ਤੋਂ ਬਾੜ ਵਾਲੇ ਅਸੀਂ ਤਿਆਰ ਕਰਦੇ ਹਾਂ। ਤੁਸੀਂ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਹੁੰਚਣ ਤੇ ਸਾਡੇ ਵੀਰਾਂ ਦਾ, ਇਹਨਾਂ ਦਾ ਵੀ ਖੋਖਰ ਤੋਂ ਜਿਹੜੇ ਪਹੁੰਚੇ ਨੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੁਹਾਡਾ ਆਪਣਾ ਰਾਠੀ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਭਾਈ।